ਤੂ ਕਹੁ ਤਲ ਗੁਰ ਸੇਵੀਐ ਅਹਨ ਸਹਜ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਹੋਵੈ ਸਿਫਤੁ ਖੁਖ ਸੰਦੀ ਨੂਰ ਅਰ ਸਹ ਕਰਸਹ ਤਦ ਰਿਠੇ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸ ਬਹਿਠੀਆ ਸੋਹੀਆ ਸਬਨੰਦ ਸਜਣ ਸਚਾ ਪਾਤਸ਼ਾਹ ਸਿਰ ਸਾਹੰਦਾ ਜਿਸ ਪਾਸ ਬਹਿਠੇ ਆ ਸੋਹੀਆ ਸਭ ਨੰਦ ਵੇਸਾ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਔਰਗ ਤਨਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ ਰਹਉ ਰਾਗ ਰਾਤਾ ਹਮ ਭੀਖ ਕੋ ਦੇਖਾਰੇ ਤੇਰੇ ਤੂੰ ਨਿਜਪਤ ਹੈ ਦਾਤਾ ਦੇਹ ਮੰਗਾ ਤੋ ਜਾਨਕਾ ਸਦਾ ਰਹੋ ਰੰਗ ਰਤਾ ਹੰ ਬਲ ਹਾਰ ਜਾ ਸਾਚੇ ਤੇਰੇ ਨਾਮ ਵਿਟਹਾ ਕారణ ਕారణ ਸਭਨਾ ਕਾ ਏਕੋ ਆਵਰਨਾ ਦੂਜਾ ਕੋਈ ਰਹਾ ਬਹੁਤੇ ਫੇਰ ਪਏ ਕਿਰਪਾਨ ਕਾ ਅਬ ਕਿਸ ਕਿਰਪਾ ਕੀਜਾ ਰਸ਼ਨ ਦੇਹੁ ਆਪਣਾ ਐਸੀ ਬਖਸ਼ੂ ਕਰੀ ਜਾ ਭਨਤ ਨਾਨਕ ਪਰਮ ਬਾਟ ਖੂਲੇ ਗੁਰ ਪ੍ਰਸਾਦਿ ਜਾਨਿਆ ਸਾਚੀ ਲੈਵਲ ਆਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਭਨਤ ਨਾਨਕ ਭਰਮ ਪਾਟ ਖੂਲੇ ਗੁਰ ਪ੍ਰਸਾਦਿ ਜਨ ਆ ਸਾਚੇ ਲੇਵ ਲਾਗੀ ਹ ਭੀਤਰਾ ਸਤਿਗੁਰ ਸਿਉ ਮਨ ਮਨ ਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ